ਇੱਕ ਦਿਨ ਇੱਕ ਮਨੁੱਖ ਭਾਈ ਗੁਰਦਾਸ ਜੀ ਦੇ ਕੋਲ ਜਾਂਦਾ ਹੈ ਤੇ ਜਾ ਕੇ ਕਹਿੰਦਾ ਕਿ ਮੇਰੇ ਮਨ ਦਾ ਸਵਾਲ ਹੈ ਵੀ ਅਸੀਂ ਕਿਹੜਾ ਦਾਨ ਕਰੀਏ ਜੋ ਸਭ ਤੋਂ ਉੱਤਮ ਦਾਨ ਹੋਵੇ ਤੇ ਉਹਦਾ ਫਲ ਵੀ ਬਹੁਤ ਜ਼ਿਆਦਾ ਮਿਲੇ। ਭਾਈ ਗੁਰਦਾਸ ਜੀ ਨੇ ਕਿਹਾ, ਤੁਸੀਂ ਕੱਲ੍ਹ ਨੂੰ ਆਇਓ, ਇਹਦਾ ਜਵਾਬ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਕਹਿੰਦੇ ਉਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਸੱਤਵੀਂ ਜੋਤ ਜਿਹੜੀ ਸੀ ਉਹ ਸਿੰਘਾਸਨ ਤੇ ਵਿਰਾਜਮਾਨ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸੱਤਵੀਂ ਜੋਤ ਕੋਲ ਭਾਈ ਗੁਰਦਾਸ ਜੀ ਆਏ ਤੇ ਮਨੁੱਖ ਵੀ ਆ ਗਿਆ। ਉਹ ਮਨੁੱਖ ਕਹਿਣ ਲੱਗਿਆ, ਜੀ ਮੈਂ ਇਹਨਾਂ ਨੂੰ ਕੱਲ੍ਹ ਜਿਹੜਾ ਸਵਾਲ ਕੀਤਾ ਸੀ ਉਹਦਾ ਜਵਾਬ ਲੈਣਾ ਹੈ। ਉਹਨੇ ਫਿਰ ਸਵਾਲ ਦੁਹਰਾਇਆ, ਫਿਰ ਕਹਿਣ ਲੱਗਿਆ ਵੀ ਜੋ ਅਮੀਰ ਨੇ ਉਹ ਤਾਂ ਦਾਨ ਕਰ ਸਕਦੇ ਨੇ ਤੇ ਜੋ ਗਰੀਬ ਨੇ ਉਹ ਕਿਵੇਂ ਦਾਨ ਕਰ ਸਕਦੇ ਨੇ? ਗੁਰੂ ਜੀ, ਅਸੀਂ ਤੇ ਗਰੀਬ ਹਾਂ, ਨਿਰਧਨ ਹਾਂ, ਅਸੀਂ ਕਿਵੇਂ ਦਾਨ ਕਰੀਏ, ਸਾਨੂੰ ਕਿਵੇਂ ਫਲ ਪ੍ਰਾਪਤ ਹੋਵੇਗਾ? ਗੁਰੂ ਜੀ ਨੇ ਕਿਹਾ, ਸੰਗਤ ਜੀ, ਜਿਸ ਕੋਲ ਧਨ ਦੌਲਤ ਹੈ ਉਸ ਕੋਲ ਬੇਅੰਤ ਧਨ ਹੈ ਤੇ ਗਰੀਬ ਕੋਲ ਖਾਣ ਲਈ ਵੀ ਕੁਝ ਨਹੀਂ, ਇੱਕੋ ਬਰਾਬਰ। ਦੇਖੋ, ਜਿਸ ਕੋਲ ਜ਼ਿਆਦਾ ਧਨ ਹੈ ਉਹ ਜੇ 1000 ਦਾਨ ਕਰਦਾ ਤੇ ਜਿਸ ਕੋਲ ਕੁਝ ਨਹੀਂ ਉਹ ਰੁਪਈਆ ਦਾਨ ਕਰਦਾ, ਤੇ 1 ਰੁਪਈਏ ਵਾਲੇ ਦਾ ਦਾਨ ਉਸ ਨਾਲੋਂ ਕਿਤੇ ਵੱਧ ਹੈ। ਕਹਿੰਦੇ, ਮਹਾਰਾਜ ਕਿਰਪਾ ਕਰਕੇ ਸਮਝਾਓ ਵੀ ਐਵੇਂ ਸਮਝ ਨਹੀਂ ਆ ਰਿਹਾ। ਪਾਤਸ਼ਾਹ ਕਹਿੰਦੇ, ਕਿੰਨੇ ਪ੍ਰਸ਼ਾਦੇ ਛਕਦਾ? ਉਹ ਕਹਿਣ ਲੱਗਿਆ, ਜੀ ਮੈਂ ਨਾ 4 ਪ੍ਰਸ਼ਾਦੇ ਛਕਦਾ ਹਾਂ। ਪਾਤਸ਼ਾਹ ਕਹਿੰਦੇ, ਤੂੰ 3 ਛਕਿਆ ਕਰ ਤੇ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਜਿਹੜਾ ਇੱਕ ਪ੍ਰਸ਼ਾਦੇ ਦਾ ਤੇਰਾ ਆਟਾ ਹੈ ਨਾ, ਉਹ ਘਰ ਦੇ ਵਿੱਚ ਇੱਕ ਘੜਾ ਲਾ ਲੈ ਤੇ ਉਹ ਬਰਤਨ ਦੇ ਵਿੱਚ ਪਾਈ ਜਾਇਆ ਕਰ। ਜਦੋਂ ਲੱਗੇ ਵੀ ਇਹ ਸੇਰ ਹੋ ਗਿਆ ਤੇ ਨੇੜੇ ਤੇੜੇ ਕਿਤੇ ਵੀ ਲੰਗਰ ਹੋਵੇ ਜਾਂ ਕੋਈ ਜ਼ਰੂਰਤਮੰਦ ਤੈਨੂੰ ਦਿਖੇ ਤੇ ਉੱਥੇ ਜਾ ਕੇ ਤੂੰ ਉਸ ਨੂੰ ਦੇ ਆਇਆ ਕਰ। ਜਿੱਥੇ ਭੁੱਖੇ ਦੀ ਭੁੱਖ ਦੀ ਤ੍ਰਿਪਤੀ ਹੋਵੇ ਨਾ, ਤੂੰ ਉੱਥੇ ਜਾ ਕੇ ਇਹ ਦੇ ਆਇਆ ਕਰ। ਨਾਲ ਦਾ ਦੂਸਰਾ ਮਨੁੱਖ ਖੜ੍ਹਾ ਹੋ ਕੇ ਕਹਿੰਦਾ, ਮਹਾਰਾਜ ਮੈਨੂੰ 4 ਪ੍ਰਸ਼ਾਦਿਆਂ ਦੀ ਭੁੱਖ ਹੁੰਦੀ ਹੈ, ਮੈਨੂੰ ਖਾਣ ਨੂੰ ਸਿਰਫ 2 ਮਿਲਦੇ ਨੇ, ਇਸ ਦਾ ਵੀ ਕੋਈ ਹੱਲ ਦੱਸ ਦਿਓ। ਪਾਤਸ਼ਾਹ ਕਹਿੰਦੇ, ਸਿੱਖਾ ਤੂੰ ਬਸ ਇੱਕ ਚੁੰਡੀ ਆਟਾ ਕੱਢ, ਉਹ ਘੜੇ ਦੇ ਵਿੱਚ ਪਾ ਦਿਆ ਕਰ। ਇੱਕ ਜਿਹੜੀ ਚੁਟਕੀ ਤੇਰੀ ਹੋਵੇਗੀ ਨਾ, ਤੂੰ ਭਾਂਡੇ ਦੇ ਵਿੱਚ ਪਾਈ ਜਾਈਂ। ਜਦੋਂ ਤੈਨੂੰ ਲੱਗਿਆ ਵੀ ਭਾਂਡਾ ਭਰ ਗਿਆ, ਨੇੜੇ ਤੇੜੇ ਗੁਰੂ ਘਰ ਜਾਂ ਕੋਈ ਵੀ ਜ਼ਰੂਰਤਮੰਦ ਹੋਵੇ ਉਹਨੂੰ ਦੇ ਆਇਆ ਕਰ। ਜਦੋਂ ਛਕਿਆ ਜਾਵੇਗਾ ਤਾਂ ਤੁਰੰਤ ਤੈਨੂੰ ਦਾਨ ਲੱਗ ਜਾਵੇਗਾ। ਕਹਿੰਦਾ, ਪਾਤਸ਼ਾਹ ਇੰਨਾ ਥੋੜ੍ਹਾ ਜਿਹਾ ਦਾਨ ਵੀ ਲੱਗ ਜਾਂਦਾ? ਕਹਿੰਦੇ, ਹਾਂ ਸੰਗਤ ਜੀ, ਇੰਨਾ ਥੋੜ੍ਹਾ ਦਾਨ ਵੀ ਲੱਗ ਜਾਂਦਾ। ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਕਰਤਾਰਪੁਰ ਦੀ ਗੱਲ ਹੈ। ਉੱਥੇ ਨਾ ਇੱਕ ਸਿੱਖ ਬਹੁਤ ਹੀ ਗਰੀਬ ਸੀ। ਉਹ ਨਾ ਬੜਾ ਲੋਕਾਂ ਦੀਆਂ ਪੈੜਾਂ ਹੁੰਜ ਕੇ ਤੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਕਣਕ ਦਾ ਮੌਸਮ ਸੀ, ਲੋਕਾਂ ਨੇ ਕਣਕ ਵੱਢੀ, ਉਸ ਤੋਂ ਬਾਅਦ ਉਹਨਾਂ ਵੇਚ ਵੱਟ ਦਿੱਤੀ। ਉਹ ਨਾ ਇੱਕ ਛੱਪਰ ਦੇ ਵਿੱਚ ਰਿਹਾ ਕਰਦਾ ਸੀ। ਰੋਜ਼ ਸਿੱਟੇ ਚੁਣ ਕੇ ਤੇ ਪਤੀ ਪਤਨੀ ਘਰ ਲਿਆਇਆ ਕਰਦੇ ਸੀ। ਫਿਰ ਪੱਲੀ ਤੇ ਪਾ ਕੇ ਉਹ ਸਾਰੇ ਸਿੱਟਿਆਂ ਨੂੰ ਉਹ ਚੰਗੀ ਤਰ੍ਹਾਂ ਕਹਿੰਦੇ ਉਸ ਨੂੰ ਕੁੱਟ ਕੇ ਤੇ ਅੱਗੋਂ ਬਲੀਆਂ ਦੇ ਅੱਗੋਂ ਦਾਣੇ ਲਾਹ ਲਿਆ ਕਰਦੇ। ਉਹ ਟੁੱਟੀ ਜਿਹੀ ਛੰਨ 'ਚ ਰਿਹਾ ਕਰਦੇ ਸੀ। ਉਹਦੇ ਅੱਗੇ ਇੱਕ ਰੁੱਖ ਸੀ, ਉਹਦੇ ਤੇ ਇੱਕ ਚਿੜੀ ਤੇ ਚਿੜਾ ਰਿਹਾ ਕਰਦੇ ਸਨ। ਉਹ ਚਿੜੀ ਤੇ ਚਿੜਾ ਕੋਈ ਮਾੜੇ ਕਰਮ ਕਰਕੇ ਇਸ ਜੂਨ ਵਿੱਚ ਆ ਗਏ ਸੀ, ਪਰ ਅੰਦਰ ਉਹਨਾਂ ਦੇ ਗਿਆਨ ਸੀ। ਉਹ ਕੀ ਕਰਦੇ ਸੀ, ਉਹਨਾਂ ਰੋਜ਼ ਦੇਖਿਆ ਕਰਨਾ ਵੀ ਇਹ ਪਤੀ ਪਤਨੀ ਵਿਚਾਰੇ ਬੜੇ ਦੁਖੀ ਨੇ, ਰੋਜ਼ ਜਾਂਦੇ ਨੇ ਕਿਤੋਂ ਕਣਕ ਦੇ ਸਿੱਟੇ ਜਿਹੜੇ ਨੇ ਉਹ ਚੁੱਕ ਕੇ ਲਿਆ ਕੇ ਫਿਰ ਇਹਨੂੰ ਕੁੱਟਦੇ ਨੇ ਤੇ ਉਹਦੇ ਨਾਲ ਜਿਹੜਾ ਅਨਾਜ ਇਕੱਠਾ ਕਰਕੇ ਤੇ ਖਾਂਦੇ ਪੀਂਦੇ ਨੇ। ਅਸੀਂ ਇਹਨਾਂ ਦੇ ਘਰੋਂ ਅਨਾਜ ਦੇ ਦਾਣੇ ਖਾਂਦੇ ਹਾਂ, ਆਪਾਂ ਨੂੰ ਵੀ ਇਹਨਾਂ ਨੂੰ ਅਮੀਰ ਬਣਾਉਣਾ ਚਾਹੀਦਾ ਹੈ। ਉਹ ਚਿੜਾ ਕਹਿੰਦਾ ਵੀ ਚੱਲ ਐਵੇਂ ਕਰ, ਇਹਨਾਂ ਇੱਥੋਂ ਰੋਜ਼ ਇੱਕ ਚੁੰਝ ਦਾਣੇ ਦੀ ਭਰ ਕੇ ਤੇ ਕਿਸੇ ਗਰੀਬ ਦੇ ਘਰ ਸੁੱਟ ਆਇਆ ਕਰਾਂਗੇ। ਦੋਨਾਂ ਨੇ ਵਿਚਾਰ ਕੀਤਾ ਤੇ ਇਹਨਾਂ ਨੂੰ ਗਰੀਬ ਨਹੀਂ ਰਹਿਣ ਦੇਣਾ, ਇਸ ਦਾ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਮੂਰਖ ਨੂੰ ਤੇ ਪਤਾ ਹੀ ਨਹੀਂ ਕਿ ਗਰੀਬੀ ਤੇ ਦਲਿੱਦਰ ਦਾ ਦਾਨ ਕੀਤਿਆਂ ਨਾਸ਼ ਹੋ ਜਾਂਦਾ। ਦਲਿੱਦਰ ਜਿਹੜਾ ਜਦੋਂ ਦਾਨ ਕਰਨ ਲੱਗ ਜਾਈਏ ਤਾਂ ਘਰੋਂ ਕੋਹਾਂ ਦੂਰ ਹੋ ਜਾਂਦਾ, ਦਲਿੱਦਰ ਧੁੱਪਣਾ ਸ਼ੁਰੂ ਹੋ ਜਾਂਦਾ। ਇਹ ਵਿਚਾਰਿਆਂ ਨੂੰ ਨਹੀਂ ਪਤਾ। ਆਪਾਂ ਦੋ ਦੋ ਦਾਣੇ ਜਿਹੜਾ ਉਹ ਚੁੰਝ ਵਿੱਚ ਭਰ ਕੇ ਤੇ ਉੱਥੇ ਨਾ ਲੰਗਰ ਵਿੱਚ ਉਹਦੇ ਵਿੱਚ ਸੁੱਟ ਆਉਂਦੇ, ਕਦੇ ਕਿਸੇ ਜ਼ਰੂਰਤਮੰਦ ਦੇ ਘਰ ਜਾ ਕੇ ਸੁੱਟ ਆਉਂਦੇ, ਕੁਝ ਆਪ ਖਾ ਲੈਂਦੇ। ਇਸ ਤਰ੍ਹਾਂ ਕਰਦੇ ਕਰਦੇ ਰੋਜ਼ ਉਹ ਐਵੇਂ ਕਰਨ ਲੱਗੇ। ਕੁਝ ਸਮਾਂ ਲੰਘਿਆ ਤੇ ਕਹਿੰਦੇ ਜਿਹੜੇ ਸਿੱਟੇ ਦਾਣੇ ਚੁੱਕ ਕੇ ਲੈ ਕੇ ਆਏ ਸੀ, ਹੁਣ ਉਸ ਵਿੱਚ ਬਰਕਤ ਹੋਣ ਲੱਗ ਗਈ। ਕੁਝ ਵੇਚ ਵੱਟ ਦਿਆ ਕਰਨਾ ਤੇ ਕੁਝ ਨਾ ਸਾਈਕਲ ਤੇ ਫੇਰੀ ਲਾਉਣ ਲੱਗ ਗਿਆ। ਕਹਿੰਦੇ ਹੌਲੀ ਹੌਲੀ ਉਸ ਕੰਮ 'ਚੋਂ ਉਹਨੂੰ ਬਰਕਤ ਆਉਣ ਲੱਗੀ, ਦੁਕਾਨ ਖੋਲ੍ਹ ਲਈ। ਕਹਿੰਦੇ ਐਵੇਂ ਕਰਦੇ ਕਰਦੇ ਹੁਣ ਵਾਹਵਾ ਨਫਾ ਹੋਣ ਲੱਗ ਗਿਆ। ਜਦੋਂ ਨਫਾ ਹੋਇਆ ਤੇ ਕਹਿੰਦੇ ਹੁਣ ਐਵੇਂ ਕਰਦਿਆਂ ਟੁੱਟੀ ਛੰਨ 'ਚ ਕਿਉਂ ਰਹਿਣਾ, ਨਵਾਂ ਘਰ ਬਣਾ ਲੈਂਦੇ ਹਾਂ। ਹੁਣ ਨਵਾਂ ਘਰ ਬਣਾਉਣ ਲਈ ਉਹਨਾਂ ਇੱਟੇ ਵੱਟੇ ਸਾਰਾ ਕੁਝ ਇਕੱਠੇ ਕਰ ਲਿਆ। ਹੁਣ ਉਹ ਪਰਮਾਤਮਾ ਨੂੰ ਤੇ ਭੁੱਲ ਹੀ ਗਏ ਸਨ। ਪਹਿਲਾਂ ਦੋ ਸਮੇਂ ਜਿਹੜਾ ਯਾਦ ਕਰਦੇ ਸਨ, ਉਸ ਪਰਮਾਤਮਾ ਨੂੰ ਵਿਸਾਰ ਦਿੱਤਾ। ਆਪਣੇ ਆਪ ਨੂੰ ਹੁਣ ਬੁੱਧੀ ਵਾਲਾ ਉਹ ਸਮਝਣ ਲੱਗ ਗਏ, ਬੁਰੇ ਪਦਾਰਥਾਂ ਦੇ ਸੇਵਨ ਕਰਨ ਲੱਗ ਗਏ ਤੇ ਨਾਸਤਿਕ ਵੀ ਹੋ ਗਿਆ। ਉਹ ਪਹਿਲਾਂ ਗਰੀਬ ਸੀ, ਦੁੱਖ ਵਿੱਚ ਸੀ ਤੇ ਉਸ ਵਾਹਿਗੁਰੂ ਨੂੰ ਯਾਦ ਕਰਦਾ ਸੀ।
ਪੈਸਾ ਆ ਗਿਆ ਤੇ ਭੁੱਲ ਗਿਆ। ਹੁਣ ਆਪਣੇ ਵਿੱਚੋਂ ਵੀ ਐਵੇਂ ਕੋਈ ਵਿਰਲਾ ਹੀ ਹੈ ਜੋ ਪਰਮਾਤਮਾ ਨੂੰ ਪੈਸੇ ਆਉਣ 'ਤੇ ਵੀ ਯਾਦ ਰੱਖਦਾ। ਇਸੇ ਤਰ੍ਹਾਂ ਉਹ ਦੋਵੇਂ ਸੋਚਦੇ ਕਿ ਅਸੀਂ ਮਾੜਾ ਕੰਮ ਤਾਂ ਕੋਈ ਕੀਤਾ ਹੀ ਨਹੀਂ ਹੈਗਾ, ਇਹ ਤਾਂ ਸਾਨੂੰ ਜਿਹੜਾ ਆਪੇ ਹੀ ਮਿਲ ਗਿਆ, ਇਹ ਤਾਂ ਸਗੋਂ ਪੁੱਠੇ ਦਿਨ ਆਉਣ ਦਾ ਸੰਕੇਤ ਸੀ। ਉਹ ਕਹਿੰਦੇ ਉਸੇ ਤਰ੍ਹਾਂ ਉਹਨਾਂ ਦੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ। ਕਹਿੰਦੇ ਹੌਲੀ ਹੌਲੀ ਵੀ ਉਹਨੇ ਉਹ ਰੁੱਖ ਜਿਹੜਾ ਸੀ ਉਹ ਘਰੋਂ ਕੱਟ ਦਿੱਤਾ, ਉਸ ਥਾਂ 'ਤੇ ਨਵਾਂ ਮਕਾਨ ਬਣਾ ਲਿਆ। ਜਦੋਂ ਨਵਾਂ ਮਕਾਨ ਬਣਾ ਲਿਆ, ਰੁੱਖ ਕੱਟਿਆ ਗਿਆ, ਚਿੜਾ ਤੇ ਚਿੜੀ ਵਿਚਾਰੇ ਬੇਘਰ ਹੋ ਗਏ, ਉਹ ਕਿਤੇ ਹੋਰ ਜਾਣ ਲੱਗ ਗਏ। ਹੁਣ ਉਹਨਾਂ ਦੇ ਘਰੋਂ ਜਿਹੜਾ ਦਾਣਾ ਰੋਜ਼ ਗੁਰੂ ਘਰ ਜਾਂਦਾ ਸੀ ਉਹ ਬੰਦ ਹੋ ਗਿਆ। ਹੁਣ ਉਹਨਾਂ ਦੇ ਜਿਹੜਾ ਦਾਣਾ ਗੁਰੂ ਘਰ ਜਾਂਦਾ ਸੀ, ਲੰਗਰ 'ਚ ਛਕਿਆ ਜਾਂਦਾ ਸੀ, ਗਰੀਬ ਘਰ ਜਾਂਦਾ ਸੀ, ਉਹਨਾਂ ਦਾ ਪੇਟ ਭਰਦਾ ਸੀ। ਕਹਿੰਦੇ ਉਹ ਜਿਹੜੀ ਕਮਾਈ ਉਹ ਦਾਨ ਦੀ ਸੀ ਉਹ ਆਉਣੀ ਬੰਦ ਹੋ ਗਈ। ਜਦੋਂ ਉਹ ਬੰਦ ਹੋ ਗਈ ਤੇ ਹੌਲੀ ਹੌਲੀ ਉਹ ਗਰੀਬ ਹੋ ਗਏ। ਕਮਾਈ ਜਦੋਂ ਬੁਰੇ ਪਾਸੇ ਲੱਗਣ ਲੱਗ ਜਾਵੇ, ਬੰਦਾ ਹੌਲੀ ਹੌਲੀ ਆਪੇ ਗਰੀਬ ਹੋ ਜਾਂਦਾ। ਕਹਿੰਦੇ ਦਾਣੇ ਦਾ ਜਿਹੜਾ ਪੈਸਾ ਸੀ, ਜਿਹੜਾ ਉਹ ਦਾਨ ਪੁੰਨ ਦਾ ਪੈਸਾ ਸੀ, ਉਹ ਮਾੜੇ ਪਾਸੇ ਲੱਗਣ ਲੱਗ ਗਿਆ। ਹੁਣ ਗੁਰੂ ਘਰ ਦੇ ਦੋ ਦਾਣੇ ਜਿਹੜੇ ਉਹਨੇ ਸੁੱਟਣੇ ਸ਼ੁਰੂ ਕੀਤੇ ਸੀ ਨਾ, ਉਹ ਗਰੀਬੀ ਤੋਂ ਅਮੀਰੀ ਵੱਲ ਲੈ ਗਏ ਸੀ। ਜਦੋਂ ਅਮੀਰ ਹੋ ਜਾਈਏ ਤੇ ਇੱਕੋ ਦਮ ਫਿਰ ਗਰੀਬੀ ਆ ਜੇ ਤਾਂ ਝੱਲਣੀ ਬੜੀ ਔਖੀ ਹੋ ਜਾਂਦੀ ਹੈ। ਹੋਇਆ ਕੀ ਵੀ ਹੌਲੀ ਹੌਲੀ ਜਮਾਂ ਗਰੀਬ ਹੋ ਗਏ। ਜਦੋਂ ਗਰੀਬ ਹੋ ਗਏ, ਹੁਣ ਰੋਟੀ ਜਿਹੜੀ ਹੈ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਮਿਲਦੀ। ਹੁਣ ਨਾ ਉਹ ਬੜੇ ਦੁਖੀ ਰਹਿਣ ਲੱਗੇ। ਕਿਸੇ ਨੇ ਕਿਹਾ ਵੀ ਤੂੰ ਨਾ ਫਲਾਣੇ ਥਾਂ ਐਵੇਂ ਸੰਤ ਫਕੀਰ ਰਹਿੰਦੇ ਨੇ, ਉਹਨਾਂ ਦੇ ਕੋਲ ਜਾ, ਗੁਰੂ ਪਾਤਸ਼ਾਹ ਜੀ ਦੇ ਕੋਲ, ਤੇ ਉੱਥੇ ਤੈਨੂੰ ਸਾਰੀ ਜਿਹੜੀ ਹੈ ਤੇਰੇ ਨਾਲ ਜੋ ਵੀ ਵਾਪਰਿਆ ਉਹ ਤੈਨੂੰ ਦੱਸ ਦੇਣਗੇ। ਕਹਿੰਦੇ ਉਹ ਨਾ ਉਸ ਥਾਂ 'ਤੇ ਜਾਂਦਾ ਤੇ ਜਾ ਕੇ ਨਮਸਕਾਰ ਕੀਤੀ ਤੇ ਮਨ ਦੀ ਭਾਵਨਾ ਦੱਸੀ ਵੀ ਪਹਿਲਾਂ ਗਰੀਬੀ ਸੀ ਤੇ ਗਰੀਬੀ ਤੋਂ ਪਰਮਾਤਮਾ ਨੇ ਮਿਹਰ ਕੀਤੀ, ਅਮੀਰੀ ਆ ਗਈ, ਪਰ ਹੁਣ ਨਾ ਦੁਬਾਰਾ ਗਰੀਬੀ ਆ ਗਈ ਤੇ ਸਮਝ ਨਹੀਂ ਆਉਂਦਾ ਵੀ ਕੀ ਕਰਾਂ। ਉਹ ਜਾਣੀ ਜਾਣ ਸਨ। ਉਹ ਕਹਿਣ ਲੱਗੇ ਵੀ ਤੇਰੇ ਘਰੋਂ ਨਾ ਚਾਰ ਦਾਣੇ ਰੋਜ਼ ਲੰਗਰ ਵਿੱਚ ਜਾਇਆ ਕਰਦੇ ਸੀ ਤੇ ਚਾਰ ਦਾਣੇ ਕਿਸੇ ਗਰੀਬ ਦੇ ਢਿੱਡ ਭਰਿਆ ਕਰਦੇ ਸੀ। ਤੂੰ ਜਿਹੜਾ ਉਹ ਚਿੜਾ ਤੇ ਚਿੜੀ ਸੀ, ਉਹਨਾਂ ਨੇ ਤੇਰੇ 'ਤੇ ਦਇਆ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਤੈਨੂੰ ਦਾਨ ਕਰਕੇ ਪੈਸਾ ਟਕਾ ਮਿਲਿਆ ਤਾਂ ਉਹਨਾਂ ਨੂੰ ਵਿਕਾਰਾਂ ਵਿੱਚ ਲਾਣਾ ਸ਼ੁਰੂ ਕਰ ਦਿੱਤਾ। ਨਾ ਤਾਂ ਤੂੰ ਦਾਨ ਕੀਤਾ, ਨਾ ਗੁਰੂ ਘਰ ਸੇਵਾ ਕੀਤੀ, ਨਾ ਹੀ ਕਿਸੇ ਦੀ ਮਦਦ ਕੀਤੀ, ਤੇ ਜੋ ਦੋ ਦਾਣਿਆਂ ਵਾਲੀ ਤੈਨੂੰ ਪ੍ਰਾਪਤੀ ਹੋਈ ਸੀ ਨਾ, ਉਹ ਫਿਰ ਹੌਲੀ ਹੌਲੀ ਤੇਰੇ ਕੋਲ ਵਿਸਰ ਗਈ।
ਤੂੰ ਤਾਂ ਜਿਸ ਨੇ ਤੈਨੂੰ ਸਾਰਾ ਕੁਝ ਦਿੱਤਾ ਉਹਨਾਂ ਨੂੰ ਵੀ ਘਰੋਂ ਬੇਘਰ ਕਰ ਦਿੱਤਾ ਤੇ ਫਿਰ ਆਪੇ ਹੀ ਜਦੋਂ ਉਹ ਵੀ ਤੇਰੇ ਘਰੋਂ ਚਲੇ ਗਏ, ਤੇਰੇ ਘਰ 'ਚੋਂ ਅੰਨ ਜਲ ਜਿਹੜਾ ਉਹਨਾਂ ਨੂੰ ਜਾਂਦਾ ਸੀ ਉਹ ਵੀ ਬੰਦ ਹੋ ਗਿਆ ਤੇ ਫਿਰ ਤੇਰੇ ਵਹੀ ਖਾਤੇ 'ਚ ਤਾਂ ਪੁੰਨ ਹੀ ਨਹੀਂ ਸਨ ਤੇ ਫਿਰ ਤੂੰ ਦੱਸ ਵੀ ਤੇਰੇ ਕੋਲ ਇਹ ਸਾਰੀਆਂ ਸੁੱਖ ਸੁਵਿਧਾਵਾਂ ਕਿਵੇਂ ਰਹਿੰਦੀਆਂ? ਜਾਂ ਜੋ ਵੀ ਤੇਰੇ ਕੋਲ ਹੋਵੇ ਉਹ ਦਾਨ ਪੁੰਨ ਕਰਨਾ ਸ਼ੁਰੂ ਕਰ ਦੇ। ਤੇਰੇ ਦੋ ਦਾਣਿਆਂ ਨੇ ਤੈਨੂੰ ਅਮੀਰੀ ਦਿੱਤੀ ਸੀ, ਤੂੰ ਦੁਬਾਰਾ ਜਾ ਤੇ ਉਹ ਜਿਹੜਾ ਦਾਨ ਪੁੰਨ ਕਰਨਾ ਸ਼ੁਰੂ ਕਰ, ਚੰਗੇ ਪਾਸੇ ਲੱਗ, ਮਾੜੇ ਨੂੰ ਛੱਡ, ਪਰਮਾਤਮਾ ਆਪੇ ਤੇਰੇ ਤੇ ਮਿਹਰ ਕਰਨਗੇ। ਕਹਿੰਦੇ ਦੇਖਦੇ ਹੀ ਦੇਖਦੇ ਉਹਨੇ ਸਾਰੇ ਮਾੜੇ ਕੰਮ ਛੱਡ ਕੇ ਤੇ ਹੁਣ ਦਾਨ ਪੁੰਨ ਕਰਨ ਲੱਗਿਆ ਤੇ ਉਹ ਦੋ ਦਾਣਿਆਂ ਦੇ ਸਦਕਾ ਉਹਦੇ ਧਨ ਦੀ ਪ੍ਰਾਪਤੀ ਆਪੇ ਹੋਣ ਲੱਗ ਗਈ। ਇਸ ਲਈ ਕਿਹਾ ਜਾਂਦਾ ਦਾਨ ਪੁੰਨ ਜ਼ਰੂਰ ਕਰਿਆ ਕਰੋ। ਦਾਨ ਪੁੰਨ ਕਰੋਗੇ ਤਾਂ ਪਰਮਾਤਮਾ ਆਪੇ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ। ਇੱਕ ਮਹਾਤਮਾ ਰੋਜ਼ ਕਥਾ ਕਰਿਆ ਕਰਦੇ ਸੀ। ਕੋਲੋਂ ਦੀ ਇੱਕ ਘੋੜਸਵਾਰ ਲੰਘ ਰਿਹਾ ਸੀ। ਉਸ ਕੋਲੋਂ ਕਿਸੇ ਨੇ ਕਿਹਾ ਵੀ ਪ੍ਰੇਮੀਆ, ਤੂੰ ਠਹਿਰ ਕੇ ਚਲਾ ਜਾਈਂ, ਇੱਥੇ ਕਥਾ ਹੁੰਦੀ ਪਈ ਹੈ ਤੇ ਤੂੰ ਵੀ ਸੁਣ ਲੈ। ਉਹ ਸੁਣਨ ਲਈ ਉੱਥੇ ਉਤਰ ਗਿਆ ਘੋੜੇ ਤੋਂ, ਉੱਥੇ ਜਾ ਕੇ ਤੇ ਬੈਠ ਗਿਆ। ਉਹ ਕਹਿੰਦਾ ਵੀ ਮੇਰਾ ਘੋੜਾ ਫਿਰ ਉਹ ਕਹਿੰਦਾ ਤੂੰ ਇੱਥੇ ਬੰਨ੍ਹ ਜਾ, ਇੱਥੇ ਕੋਈ ਨਹੀਂ ਲੈ ਕੇ ਤੇਰਾ ਘੋੜਾ ਜਾਂਦਾ, ਇੱਥੇ ਸਾਰੇ ਨਾਮ ਜਪਣ ਵਾਲੇ ਹੀ ਆਉਂਦੇ ਨੇ। ਉਹ ਬੈਠ ਗਿਆ ਤੇ ਸਰਵਣ ਕਰਨ ਲੱਗਿਆ। ਇੱਕ ਘੰਟੇ ਤੱਕ ਉਹ ਕਥਾ ਸਰਵਣ ਕਰਦਾ ਰਿਹਾ। ਨਾਲ ਹੀ ਨਾਲ ਇਹ ਵਿਚਾਰ ਕਰਦਾ ਰਿਹਾ ਕਿ ਮੈਨੂੰ ਇਹ ਜੂਨ 84 ਲੱਖ ਜੂਨਾਂ ਤੋਂ ਬਾਅਦ ਮਿਲੀ ਹੈ, ਇਹ ਤਾਂ ਮੈਨੂੰ ਅੱਜ ਪਤਾ ਲੱਗਿਆ। ਉਹ ਨਾ ਆਪਣੇ ਮਨ ਅੰਦਰ ਨਿਸ਼ਚਾ ਕਰ ਲੈਂਦਾ ਵੀ ਜੋ ਮੈਂ ਕਥਾ ਸੁਣੀ ਹੈ ਇਸ 'ਤੇ ਅਮਲ ਕਰਾਂਗਾ। ਕਥਾ ਦੀ ਸਮਾਪਤੀ ਹੋਈ ਤੇ ਉਹ ਬੈਠਾ ਰਿਹਾ। ਸੰਤ ਜੀ ਨੂੰ ਮਿਲ ਕੇ ਕਿਹਾ, ਤੁਸੀਂ ਤਾਂ ਅੱਜ ਮੇਰੀ ਅੱਖਾਂ ਖੋਲ੍ਹ ਦਿੱਤੀਆਂ, ਇਹ ਗੱਲ ਤਾਂ ਮੈਂ ਕਦੇ ਸੋਚੀ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀ ਕਿ ਜਨਮ ਹੁੰਦਾ, ਜ਼ਮੀਨ ਜਾਇਦਾਦ ਬਣਾਓ ਤੇ ਫਿਰ ਚਲੇ ਜਾਓ। ਮੈਨੂੰ ਨਹੀਂ ਸੀ ਪਤਾ ਵੀ ਕਦੋਂ ਜਾਣਾ, ਪਰ ਕਦੇ-ਕਦੇ ਖਿਆਲ ਆ ਜਾਂਦਾ ਵੀ ਮਾਂ ਪਿਓ ਵੀ ਚਲੇ ਗਏ ਤੇ ਅਸੀਂ ਵੀ ਜਾਣਾ, ਇਹ ਨਹੀਂ ਪਤਾ ਕਿੱਥੇ ਜਾਣਾ। ਅੱਜ ਸੁਣ ਕੇ ਮਨ ਨੂੰ ਬੜੀ ਸੱਟ ਲੱਗੀ। ਮੈਨੂੰ ਹੁਣ ਰਸਤਾ ਵੀ ਦੱਸੋ ਕਿ ਮੈਂ ਕੀ ਕਰਾਂ। ਕਹਿੰਦਾ, ਸੰਤ ਜੀ, ਆਹ ਮੇਰੇ ਕੋਲ ਘੋੜਾ ਹੈ, ਇਹ ਮੈਂ ਤੁਹਾਨੂੰ ਭੇਟ ਕਰਦਾ। ਸੰਤ ਜੀ, ਤੁਸੀਂ ਮੈਨੂੰ ਦੱਸੋ ਵੀ ਹੁਣ ਮੈਂ ਕੀ ਕਰਾਂ? ਸੰਤ ਜੀ ਕਹਿੰਦੇ, ਕੋਈ ਪੂਰਨ ਸੰਤ ਦੀ ਭਾਲ ਕਰੋ, ਤੁਹਾਨੂੰ ਸੱਚ ਦਾ ਰਸਤਾ ਦਿਖਾਣਗੇ। ਉਹ ਸੰਤ ਜੀ ਦੇ ਕੋਲ ਜਾਂਦਾ ਤੇ ਉੱਥੇ ਉਹ ਜਦੋਂ ਉਸ ਰਾਤ ਤੋਂ ਨਾ ਕੋਈ 14 ਸਾਲਾਂ ਬਾਅਦ ਉੱਥੋਂ ਲੰਘਦਾ, ਸੇਵਾ ਭਾਵਨਾ ਨਾਲ ਨਾਮ ਜਪਦਾ ਤੇ ਉੱਚ ਅਵਸਥਾ ਪ੍ਰਾਪਤ ਕਰ ਲਈ।
ਉਹਨੇ ਕੋਈ ਪੂਰਨ ਸੰਤ ਲੱਭ ਕੇ ਇੱਕ ਦਿਨ ਫਿਰ ਉੱਥੋਂ ਦੀ ਜਦੋਂ ਲੰਘਿਆ ਨਾ, ਕੋਈ 14-15 ਸਾਲ ਬਾਅਦ, ਉੱਥੇ ਉਹੀ ਕਥਾ ਹੋ ਰਹੀ ਸੀ। ਕੁਝ ਨੂੰ ਉਹ ਪਛਾਣਦਾ ਸੀ, ਕੁਝ ਨੂੰ ਨਹੀਂ ਸੀ ਪਛਾਣਦਾ, ਬਸ ਵਾਲ ਕਾਲੇ ਤੋਂ ਚਿੱਟੇ ਹੋ ਗਏ ਸੀ। ਉੱਥੇ ਦੇਖਦਾ ਹੈ ਵੀ ਜਦੋਂ ਤਾਂ ਉਹ ਬੈਠੇ ਸੀ, ਉਸ ਦਾ ਕਥਾ ਸਰਵਣ ਕਰ ਰਹੇ ਸੀ। ਕਹਿੰਦੇ ਉੱਥੇ ਬੈਠਿਆਂ ਨੂੰ ਕਹਿੰਦੇ ਵੀ ਤੁਸੀਂ ਰੋਜ਼ ਇੱਥੇ ਆਉਂਦੇ ਹੋ, ਕਹਿੰਦੇ ਰੋਜ਼ ਕਥਾ ਸੁਣਦੇ ਹੋ? ਕਹਿੰਦੇ ਹਾਂਜੀ। ਕਹਿੰਦਾ ਮੈਂ ਤਾਂ ਇੱਕ ਦਿਨ ਹੀ ਸੁਣੀ ਸੀ ਤੇ ਉਹ ਤੀਰ ਵਾਂਗ ਮੇਰੇ ਸੀਨੇ ਵਿੱਚ ਲੱਗੀ ਤੇ ਮੈਨੂੰ ਅੱਜ ਉੱਚ ਅਵਸਥਾ ਪ੍ਰਾਪਤ ਹੋ ਗਈ, ਆਨੰਦ ਪ੍ਰਾਪਤ ਹੋ ਗਿਆ। ਭਾਵ ਆਪਾਂ ਸਾਰੇ ਸੁਣਦੇ ਹਾਂ, ਆਪਾਂ ਰੋਜ਼ ਕਥਾ ਕੀਰਤਨ ਬੜਾ ਕੁਝ ਸੁਣਦੇ ਹਾਂ, ਪਰ ਅਪਣਾਉਂਦੇ ਨਹੀਂ। ਜੇਕਰ ਆਪਾਂ ਰੋਜ਼ ਕਥਾ ਸੁਣ ਲਈ, ਉਹਦੇ ਤੇ ਅਮਲ ਕਰ ਲਿਆ ਤਾਂ ਜ਼ਿੰਦਗੀ ਸਵਰਗ ਬਣ ਜਾਵੇਗੀ। ਦ੍ਰਿੜ ਨਿਸ਼ਚਾ ਰੱਖੋ, ਜ਼ਿੰਦਗੀ ਆਪੇ ਸਵਰਗ ਬਣ ਜਾਵੇਗੀ। ਹੁਣ ਅੱਜ ਆਪਾਂ ਕਥਾ ਸੁਣੀ ਵੀ ਦੋ ਦਾਣਿਆਂ ਨੇ ਜ਼ਿੰਦਗੀ ਬਦਲ ਦਿੱਤੀ, ਤੇ ਆਪਾਂ ਵੀ ਐਵੇਂ ਕਰਨ ਲੱਗ ਜਾਈਏ ਵੀ ਹੋਰ ਨਹੀਂ ਇੱਕ ਮੁੱਠ ਰੋਜ਼ ਜਾਂ ਥੋੜ੍ਹੇ ਜਿਹੇ 2 ਚਮਚ ਜਿੰਨਾ ਵੀ ਤੁਹਾਡੇ ਕੋਲ ਸਰੇ ਪੁੱਜੇ ਉਹ ਪੰਛੀ ਜਨੌਰ ਨੂੰ ਹੀ ਪਾ ਦਈਏ ਤੇ ਫਿਰ ਆਪੇ ਜ਼ਿੰਦਗੀ ਬਦਲ ਜਾਵੇਗੀ। ਰੋਜ਼ ਸੁਣੋ ਕਥਾ, ਉਸ ਤੇ ਅਮਲ ਵੀ ਕਰੋ। ਜਦੋਂ ਜ਼ਿੰਦਗੀ ਵਿੱਚ ਸ਼ਾਮਲ ਕਰ ਲਿਆ ਨਾ, ਦੁੱਖ ਆਪੇ ਹੀ ਦੂਰ ਹੋ ਜਾਣਗੇ। ਫਿਰ ਸੰਗਤ ਜੀ, ਅੱਜ ਦੀ ਆਪਣੀ ਦੀ ਜਿਹੜੀ ਕਥਾ ਹੈ, ਇਸ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ, ਅਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰ ਦੇਣਾ ਤੇ ਸੰਗਤ ਜੀ, ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ ਉਸ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ ਅਤੇ ਜੇ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।